ਕੇ ਰੇ ਹੁਕੂਕਾ ਚਿਕਾ ਸੀਟੀਆਈ ਵੀ ਬੰਦ ਹੋਈਆਂ ਖੇਰ ਖੇਸ ਖਬਰ ਯਾ ਹਾਂਜੀ ਦੱਸੋ ਕੀ ਹਾਲ ਚਾਲ ਹੈ ਕੀ ਕਰ ਰਹੇ ਹੋ ਤੁਸੀਂ ਮੈਨੂੰ ਮੈਨੂੰ ਖਾਣਾ ਦੋ ਮੈਨੂੰ ਭੁੱਖ ਲੱਗ ਰਹੀ ਹੈ ਨਜ਼ਰ ਤੋਂ ਪਤਾ ਲੱਗੇਗਾ ਕਿ ਹਾਂਜੀ ਪਾਸ ਆਇਆ ਫੇਲ ਸੱਚੀ ਕਾਲ ਜੀ ਪਹਿਲਾਂ ਤੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਫਿਲਮ ਦੀਆਂ ਥੈਂਕ ਯੂ ਜੀ ਥੈਂਕ ਯੂ ਸੋ ਅੱਜ ਤੁਸੀਂ ਫਿਲਮ ਦੇਖ ਕੇ ਆਡੀਅנס ਦੇ ਵਿੱਚ ਬੈਠ ਕੇ ਰਿਐਕਸ਼ਨ ਕਿਦਾਂ ਦਿੰਦੀ ਹੈ ਯਾਰ ਮੈਂ ਤਾਂ ਕਹ ਰਿਹਾ ਹੁਕੂਕਾ ਚਿਕਾ ਸੀਟੀਆਈ ਵੀ ਬੰਦ ਹੋਈਆਂ ਜਿੱਦਾਂ ਆਪਾਂ ਇੰਟਰਵਿਊ 'ਚ ਗੱਲ ਕੀਤੀ ਤੁਸੀਂ ਕਿਹਾ ਸੀਗਾ ਕਹਿੰਦੇ ਵੀ ਮੈਂ ਚਾਹੁੰਨੀ ਹਾਂ ਵੀ ਸਾਰਿਆਂ ਦੇ ਮੌਕੇ ਦੇ ਨਾ ਸਾਰਿਆਂ ਤੱਕ ਪਹੁੰਚੇ ਉਹ ਚੀਜ਼ ਸਾਰੇ ਜਾਣੇ ਉਹ ਤੇ ਫਿਰ ਖੁਸ਼ ਹੋ ਕੇ ਟੀਕਾ ਮਾਰਨ ਕੋਕਾ ਮਾਰਨ ਉਹ ਫਿਰ ਅੱਜ ਰਿਐਕਸ਼ਨ ਪੂਰੇ ਹੁੰਦੇ ਦਿਖੇ ਹਾਂਜੀ ਹਾਂ ਮੇਰਾ ਵੈਸੇ ਵੀ ਡ੍ਰੀਮ ਕਰੈਕਟਰ ਹੈ ਤੇ ਇਹੋ ਜਾ ਹੀ ਹੋਇਆ ਵਾਓ ਵਾਓ ਫਿਰ ਮੈਂ ਪ੍ਰੈਪਰੇਸ਼ਨ ਕਿੰਨੀ ਕੀਤੀ ਤੇ ਹੁਣ ਜਦ ਆਪਣੀ ਆਪ ਨੂੰ ਉਸ ਤਰੀਕੇ ਨਾਲ ਕਰਨ ਤੋਂ ਬਾਅਦ ਸਕਰੀਨ ਤੇ ਦੇਖਿਆ ਤਾਂ ਕੀ ਸੀ ਯਾਰ ਮੈਨੂੰ ਲੱਗਦਾ ਹਰ ਕਰੈਕਟਰ ਕਰਨ ਲਈ ਨਾ ਬਹੁਤ ਮਿਹਨਤ ਲੱਗਦੀ ਹੈ ਤੇ ਹੁਣ ਮੈਂ ਤੁਹਾਡਾ ਕਿਰਦਾਰ ਅਦਾ ਕਰ ਰਹੀ ਸੀਗੀ ਤੇ ਇਹਦੇ ਵਿੱਚ ਮੈਨੂੰ ਵੈਸੇ ਵੀ ਬਹੁ ਪਿਆ ਤੇ ਹੁਣ ਇਹ ਨਫਾਸ ਤੇ ਬੋਲਣ ਲੱਗ ਪਿਆ ਕਿ ਹੁਣ ਫੁੱਲ ਸਟਾਪ ਹੀ ਨਹੀਂ ਲੱਗਦਾ ਰੀਅਲ ਲਾਈਫ ਦੇ ਵਿੱਚ ਵੀ ਇਹ ਚੀਜ਼ਾਂ ਕਿਤਨਾ ਕਿਤੇ ਆਉਣ ਲੱਗ ਪਈਆਂ ਆ ਜਾਂਦੀਆਂ ਬਿਲਕੁਲ ਆ ਜਾਂਦੀਆਂ ਹੁਣ ਮੈਂ ਨਾ ਇੰਨੀ ਤੇਜ਼ ਬੋਲਣ ਲੱਗ ਪਿਆ ਨਾ ਸਸੰਸਰੀ ਖੇ ਖੇਸ ਖਬਰ ਯਾ ਹਾਂਜੀ ਦੱਸੋ ਕੀ ਹਾਲ ਚਾਲ ਹੈ ਕੀ ਕਰ ਰਹੇ ਹੋ ਤੁਸੀਂ ਮੈਨੂੰ ਮੈਨੂੰ ਖਾਣਾ ਦੋ ਮੈਨੂੰ ਭੁੱਖ ਲੱਗ ਰਹੀ ਹੈ ਹੁਣ ਇੰਨੀ ਪੇ ਪੇ ਸਪੀਡ ਫਾਸਟ ਹੋ ਗਈ ਹੈ ਮੈਨੂੰ ਨਾਰਮਲ ਚੀਜ਼ਾਂ ਦੇ ਵਿੱਚ ਵੀ ਇੰਨੀ ਚੀਜ਼ਾਂ ਸੁਆਸ ਕਰ ਗਈਆਂ ਹਾਂਜੀ ਹਾਂਜੀ ਪੂਰਾ ਪੂਰਾ ਆ ਗਿਆ ਹੈ ਬਿਲਕੁਲ ਬਿਲਕੁਲ ਮੈਂ ਜਦੋਂ ਆਪਾਂ ਇੱਕ ਸਟ੍ਰੀਨ ਸ਼ੂਟ ਕਰਦੇ ਹਾਂ ਨਾ ਉਹਦਾ ਚੀਜ਼ਾਂ ਦਿਮਾਗ ਵਿੱਚ ਚੱਲਦੀਆਂ ਆਉਂਦੀਆਂ ਨੇ ਹਨਾ ਕੁਝ ਚੀਜ਼ਾਂ ਆਪਣੇ ਉਸ ਟਾਈਮ ਮਾਹੌਲ ਬਣਿਆ ਹੁੰਦਾ ਜਦੋਂ ਚੀਜ਼ਾਂ ਉਤਰ ਕੇ ਪਰਦੇ ਦੇ ਉੱਤੇ ਸਾਹਮਣੇ ਆਉਂਦੀਆਂ ਨੇ ਤਾਂ ਕੁਝ ਹੋਰ ਸਾਹਮਣੇ ਆਉਂਦੀਆਂ ਨੇ ਹਨਾ ਤੇ ਉਹ ਰਿਐਕਸ਼ਨ ਉਹ ਫਰਕ ਤੁਸੀਂ ਕਿੰਨਾ ਕੁ ਮਤਲਬ ਨੋਟਿਸ ਕੀਤਾ ਫਰਾਜ ਤੇ ਨਾ ਚੰਗਾ ਲੱਗ ਰਿਹਾ ਹੈ ਕਿ ਯਾਰ ਇਹ ਫਿਲਮ ਇਨੀ ਮੈਜੀਕਲ ਬਣ ਗਈ ਜਦੋਂ ਸੀ ਇਹ ਫਿਲਮ ਕਰ ਰਹੀ ਸੀ ਕਿ ਮੈਨੂੰ ਉਮੀਦ ਹੀ ਨਹੀਂ ਸੀ ਕਿ ਇਹੋ ਜਿਹੀ ਹੋ ਸਕਦੀ ਕਿਉਂਕਿ ਜਿਹੜੇ ਸਾਡੇ ਡਾਇਰੈਕਟਰ ਨੇ ਉਹ ਬਾਲੀਵੁੱਡ ਤੋਂ ਨੇ ਯੂ نو ਤੇ ਪੰਜਾਬੀ ਵੀ ਇਲਾਕ ਸੀ ਕਿ ਸਭ ਕੁਝ ਇਲਾਕ ਸੀਗਾ ਤੇ ਮੇਰੇ ਲਈ ਤੇ ਬਹੁਤ ਵੱਡੀ ਗੱਲ ਆ ਕਿ ਯੂ نو ਏਡੀ ਕੋ ਬਾਕ ਕਮਾਲ ਤੋਂ ਬਣ ਗਈ ਐ ਤੇ ਮੈਮ ਜਦੋਂ ਹੁਣ ਆਪਾਂ ਚੀਜ਼ਾਂ ਸਾਰੀਆਂ ਸਕਰੀਨ ਦੇ ਉੱਤੇ ਚੱਲਦੀਆਂ ਦੇਖਿਆ ਨੇ ਤਾਂ ਤੁਹਾਡਾ ਮਤਲਬ ਧਿਆਨ ਕਿੱਥੇ ਸੀਗਾ ਸਕਰੀਨ ਤੇ ਜਾਂ ਫਿਰ ਆਡੀਅנס ਦੇ ਵੱਲ ਵੀ ਕਿਹਨਾਂ ਕੌਣ ਕੀ ਦੇਖ ਰਿਹਾ ਮੇਰਾ ਧਿਆਨ ਤੇ ਮੇਰੇ ਮਮਾ ਪਾਪਾ ਦੇ ਵਿੱਚ ਸੀਗਾ ਕਿਉਂਕਿ ਮੇਰੇ ਲਈ ਇੰਨੀ ਵੱਡੀ ਗੱਲ ਹੈ ਕਿ ਹਨਾ ਉਹ ਮੈਨੂੰ ਨਾ ਇੰਨੇ ਵੱਡੇ ਪਰਦੇ ਤੇ ਦੇਖ ਸਕ ਰਿਹਾ ਉਹ ਉਹਨਾਂ ਨੇ ਕਦੇ ਸੁਪਨਾ ਲਿੱਤਾ ਸੀਗਾ ਕਿ ਹਾਂਜੀ ਕੁੜੀ ਆਏਗੀ ਕਰੇਗੀ ਤੇ ਮੈਂ ਪਲ-ਪਲ ਉਹਨਾਂ ਨੂੰ ਦੇਖਦੀ ਸੀਗੀ ਕਿ ਉਹ ਕੀ ਦੇਖ ਰਹੇ ਆ ਉਹ ਖੁਸ਼ ਨੇ ਉਹ ਠੀਕ ਨੇ ਕਿਹੋ ਜਿਹਾ ਫੀਲ ਕਰ ਰਹੇ ਆ ਬਾਕੀ ਹੁਣ ਬਾਕੀ ਘਰ ਜਾ ਕੇ ਪਤਾ ਲੱਗੇਗਾ ਕਿ ਕਿਹੋ ਜੀ ਪਰਫਾਰਮੈਂਸ ਸੀਗੀ ਕਹਿੰਦੇ ਵੀ ਆਣੇ ਬਿਲਕੁਲਾਂ ਦੀ ਪਾਰਕ ਹੀ ਨਜ਼ਰ ਤੋਂ ਪਤਾ ਲੱਗੇਗਾ ਕਿ ਹਾਂਜੀ ਪਾਸ ਆਇਆ ਫੇਲ ਬਿਲਕੁਲ ਬਹੁਤ ਵਧੀਆ ਫਿਲਮ ਮੈਮ ਸਾਨੂੰ ਬੜੀ ਪਸੰਦ ਆਈ ਤੇ ਉਮੀਦ ਕਰਦੇ ਹਾਂ ਕਿ ਲੋਕਾਂ ਨੂੰ ਵੀ ਪਸੰਦ ਹੋਵੇਗੀ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਮੈਂ ਇਹੀ ਕਹਾਂਗੀ ਕਿ ਹੁਣ ਸਾਡੀ ਫਿਲਮ ਹੁਣ ਤੁਹਾਡੇ ਹੈ ਅਸੀਂ ਬਹੁਤ ਮਿਹਨਤ ਕੀਤੀ ਹੈ ਬਹੁਤ ਪਿਆਰ ਨਾਲ ਫਿਲਮ ਬਣਾਈ ਆ ਤੁਸੀਂ ਗੱਜਰਜ ਵੱਜ ਕੇ ਸਾਨੂੰ ਪਿਆਰ ਦਿਓ ਸਾਨੂੰ ਬਹੁਤ ਤੁਹਾਡੇ ਪਿਆਰ ਦੀ ਲੋੜ ਆ ਕਿਉਂਕਿ ਇਹ ਕਲਾਕਾਰ ਦੀ ਜ਼ਿੰਦਗੀ ਹੈ ਅਸੀਂ ਕਲਾਕਾਰ ਆ ਅਸੀਂ ਸਿਰਫ ਤੁਹਾਡੇ ਲਈ ਕੰਮ ਕਰਦੇ ਆ ਤੁਹਾਡੀ ਹਸੀ ਲਈ ਤੁਹਾਨੂੰ ਐਂਟਰੇਨ ਕਰਨ ਲਈ ਕੰਮ ਕਰਦੇ ਆ ਤੇ ਸਾਡੇ ਲਈ ਬਹੁਤ ਵੱਡੀ ਗੱਲ ਹੈ ਜੇ ਸਾਨੂੰ ਤੁਸੀਂ ਪਿਆਰ ਦੇਵੋਗੇ ਥੈਂਕ ਯੂ ਸੋ ਮਚ ਥੈਂਕ ਯੂ